ਸਿਰਫ ਮੁਕਾਬਲਾ ਟਫ ਵਾ, ਇਹ ਦੇਖਦੇ ਰਹੋ ਬਸ।
ਕਾਫੀ ਹਮੇ ਦਾ ਮੁਕਾਬਲਾ।
ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਤੁਸੀਂ ਇਹ ਦੇਖਿਓ ਮੈਂ ਡਰੈਸਾਂ ਕਿਹੜੀਆਂ ਕਿਹੜੀਆਂ ਪਾ ਕੇ ਜਾਊਂਗਾ ਤੇ ਲੋਕ ਜਿੱਧਰਲੇ ਪਾਸੇ ਜਾਊਂਗਾ ਨਾ, ਉਹ ਰੋਡ ਜਾਮ ਕਰਕੇ ਦਿਖਾਊਂਗਾ ਤੁਹਾਨੂੰ, ਜਿਹੜੀ ਮਰਜ਼ੀ ਪਾਓ।
ਹਾਂ। ਹਾਂ, ਇੱਕ ਸ਼ਕਤੀਮਾਨ ਹੋ ਗਈ। ਨਹੀਂ, ਦੱਸੋ ਤਾਂ ਸਹੀ।
ਨਹੀਂ, ਇਹ
ਨਹੀਂ, ਇਹ ਰਾਜ ਹੈ।
ਕਈ ਅਫਸਰਾਂ ਦਾ ਹੁਣ ਯਾਰ ਤੂੰ ਉੱਥੇ ਪਰ ਤੇਰਾ ਦਿਮਾਗ ਖਰਾਬ, ਤੂੰ ਹਾਰ ਜਾਏਗਾ। ਯਾਰ ਮੈਂ ਹਾਰ ਜਾਊਂਗਾ ਫਿਰ ਕੀ ਹੋਊਗਾ? ਬਹੁਤਾ ਦੁੱਖ ਲੱਗਦਾ, ਮੈਨੂੰ ਕੋਈ ਦੁਕਾਨ ਖੋਲ੍ਹ ਦੇ, ਮੈਨੂੰ ਜੂਸ ਦੀ ਰੇਹੜੀ ਲਾ ਦੇ, ਮੈਨੂੰ ਕੋਈ ਕੰਮ ਕਰਾ ਦੇ, ਮੈਂ ਕੰਮ ਕਰਦਾ। ਵੀ ਤੂੰ ਹਾਰ ਜਾਣਾ, ਤੂੰ ਜਿੱਤ ਜਾਣਾ, ਤੈਨੂੰ ਕੀ? ਇਸ ਟਾਈਮ ਸਾਰੀਆਂ ਪਾਰਟੀਆਂ ਨੂੰ ਵਕਤ ਪਿਆ ਭਾਜੀ। ਅਹ ਪਹਿਲੇ ਤੇ ਸੀਗੀ ਆਮ ਆਦਮੀ ਪਾਰਟੀ, ਦੂਜੇ ਤੇ ਕਾਂਗਰਸ, ਤੀਜੇ ਤੇ ਸੀਗੀ ਅਕਾਲੀ ਦਲ, ਚੌਥੇ ਨੰਬਰ ਤੇ ਨੀਟੂ ਸ਼ਟਰਾਂ ਵਾਲਾ। ਪੰਤਾਲੀ ਸੌ ਨੜਿਨਵੇਂ ਵੋਟਾਂ ਲੱਗਿਆ ਸੀਗਾ ਤੇ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਪਹਿਲੇ ਤੇ ਅਹ, ਆਮ ਆਦਮੀ, ਦੂਜੇ ਤੇ ਕਾਂਗਰਸ। ਇਹ ਹੌਸਲਾ ਦਿਲਾਸਾ ਦੋ ਚੀਜ਼ਾਂ ਐਸੀਆਂ ਜ਼ਿੰਦਗੀ ਉਹ
ਹੋਰ ਉਹ ਕੀ ਕਹਿੰਦੇ, ਲੁਧਿਆਣੇ ਵਾਲੇ ਤੋਂ ਬਹੁਤ ਹੈ।
ਅਹ ਪਤੇ ਤੇ ਆਇਆ ਵਾ ਜੀ, ਮੈਨੂੰ ਪਤਾ ਮੈਂ ਜਿੱਤਣਾ ਇੱਥੋਂ ਔਰ ਮੈਂ ਜਿੱਤ ਕੇ ਜਾਊਂਗਾ ਜੀ, ਗਰੰਟੀ ਹੈ ਜੀ। ਆਤਮਾ ਉਸ ਪਰਮਾਤਮਾ ਦੀ ਹੈ, ਪਰ ਲੋਕਾਂ ਨੇ ਵੋਟ ਬਹੁਤ ਪਾਈ ਹੈ, ਹਰ ਇੱਕ ਲੀਡਰ ਨੂੰ ਅਜਮਾਇਆ ਵਾ, ਜਿਹੜਾ ਐਤਕੀ ਲੀਡਰ ਅਜਮਾਣਗੇ।
ਸਰ, ਤੁਹਾਡਾ ਸਵਾਗਤ ਹੈ। ਬਿਲਕੁਲ ਜੀ, ਅਗਰ ਲੁਧਿਆਣਾ ਦੀ ਵੈਸਟ ਦੀ ਕਰੀਏ ਤੇ ਇਲੈਕਸ਼ਨ ਆਪਣੇ ਚਰਮ ਸੀਮਾ ਤੇ ਹੈ, ਕਿਉਂਕਿ ਨਾਮੀਨੇਸ਼ਨ ਸ਼ੁਰੂ ਹੋ ਚੁੱਕੇ ਨੇ, ਸਿਰਫ ਦੋ ਤਰੀਕ ਤੱਕ ਨਾਮੀਨੇਸ਼ਨ ਹੋਣ ਵਾਲੇ ਨੇ। ਹੁਣ ਇਸ ਇਲੈਕਸ਼ਨ ਵਿੱਚ ਬਹੁਤ ਟਵਿਸਟ ਆਉਣ ਵਾਲਾ ਹੈ, ਕਿਉਂਕਿ ਹੁਣ ਜੋ ਮੈਂ ਤੁਹਾਨੂੰ ਦੱਸਣ ਲੱਗਾ, ਤੁਸੀਂ ਸ਼ਾਇਦ ਉਹ ਸੋਚ ਕੇ ਇਹ ਜ਼ਰੂਰ ਸੋਚੋਗੇ ਕਿ ਇਹ ਹੋ ਕਿਉਂ ਗਿਆ ਤੇ ਕਿਵੇਂ ਹੋ ਗਿਆ। ਬਿਲਕੁਲ ਜੀ, ਇੱਕ ਟਵਿਸਟ ਆਇਆ ਹੈ ਇਸ ਇਲੈਕਸ਼ਨ ਵਿੱਚ। ਉਸ ਬੰਦੇ ਨੇ ਹੁੰਕਾਰ ਭਰੀ ਹੈ ਜਿਸ ਹੁੰਕਾਰ ਤੋਂ ਪੂਰੀ ਦੁਨੀਆ ਡਰਦੀ ਹੈ। ਜਦੋਂ ਇਲੈਕਸ਼ਨ ਤੇ ਆ ਜਾਂਦਾ ਹੈ, ਸਾਰੇ ਕੈਂਡੀਡੇਟਾਂ ਨੂੰ ਵਕਤ ਪੈ ਜਾਂਦਾ ਹੈ। ਬਿਲਕੁਲ ਜੀ, ਉਹ ਕਹਿੰਦੇ ਨੇ, जली को आग कहते हैं, बुझी को राख कहते हैं, उस राख से बारूद बना जो उसे ਨੀਟੂ ਸਾਹਿਬ कहते हैं। ਬਿਲਕੁਲ ਜੀ, ਨੀਟੂ ਸ਼ਟਰਾਂ ਵਾਲਾ ਜਿਹਨੇ ਇਲੈਕਸ਼ਨ ਦੀ ਤਾਲ ਠੋਕੀ ਹੈ ਲੁਧਿਆਣਾ ਵੈਸਟ ਵਿਧਾਨ ਸਭਾ ਤੋਂ। ਕੀ ਸੋਚ ਕੇ ਸਰ ਇਲੈਕਸ਼ਨ ਲੜਨ ਆਏ ਹੋ?
ਅਹ ਦੇਖੋ ਜੀ, ਲੋਕਾਂ ਦਾ ਦਿਲ ਜਿੱਤਣਾ ਵਾ ਤੇ ਲੋਕਾਂ ਦੀ ਵੋਟ ਲੈ ਕੇ ਆਣੀ ਆ। ਇਹ ਮੈਂ ਬਿਲਕੁਲ ਅਹ ਪਤੇ ਤੇ ਆਇਆ ਵਾ ਜੀ, ਮੈਨੂੰ ਪਤਾ ਮੈਂ ਜਿੱਤਣਾ ਇੱਥੋਂ ਔਰ ਮੈਂ ਜਿੱਤ ਕੇ ਜਾਊਂਗਾ ਜੀ, ਗਰੰਟੀ ਹੈ ਜੀ। ਭਾਵੇਂ ਮੈਂ ਤੋਂ ਤੁਸੀਂ ਇਸ ਸਟਾਂਪ ਤੇ ਲਿਖਾ ਲਓ, ਵੈਸਟ ਵਾਲੇ ਨੇ ਘੱਟੋ ਘੱਟ ਵੀਹ ਜਾਂ ਪੱਚੀ ਹਜ਼ਾਰ ਵੋਟ ਤੇ ਮੈਨੂੰ ਜਿਤਾਉਣਾ ਜੀ।
ਤੂੰ ਇਹ ਕਿਵੇਂ, ਤੁਹਾਨੂੰ ਕਿਵੇਂ ਇਹ ਸੁਪਨਾ ਆਇਆ ਕਿ ਵੈਸਟ ਵਾਲੇ ਨੇ ਵੀਹ ਤਾਂ ਪੱਚੀ ਵੋਟ ਤੋਂ ਜਿਤਾਉਣਾ ਹੈ?
ਦੇਖੋ, ਮੈਂ ਪਹਿਲਾਂ ਰੱਬ ਦਾ ਨਾਮ ਲਵਾਂਗਾ ਜੀ, ਬਾਕੀ ਕੰਮ ਸਾਰੇ ਬਾਅਦ ਚ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਜੈ ਮਸੀਦੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਕਬੀਰ ਧੰਨ ਕਬੀਰ, ਜੈਕਾਰਾ ਗੁਰੂ ਨਾਭਾ ਦਾਸ ਜੀ ਦਾ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਜਿੰਨੇ ਵੀ ਜੈਕਾਰੇ ਨੇ ਲਾਏ ਨੇ, ਉਹ ਸਾਰੇ ਵੋਟ ਤੁਸੀਂ ਆਪਣੇ ਵੱਲ ਖਿੱਚ ਲਏ ਨੇ।
ਨਹੀਂ, ਏਦਾਂ ਦੀ ਗੱਲ ਨਹੀਂ ਜੀ। ਦੇਖੋ, ਰੱਬ ਦਾ ਨਾਮ ਲੈਣਾ ਚਾਹੀਦਾ, ਸਾਰੇ ਰੱਬ ਦੇ ਬੰਦੇ ਆ, ਇਹਨਾਂ ਵਿੱਚ ਹਰ ਇੱਕ ਬੰਦੇ ਵਿੱਚ ਆਤਮਾ ਉਸ ਪਰਮਾਤਮਾ ਦੀ ਹੈ, ਪਰ ਲੋਕਾਂ ਨੇ ਵੋਟ ਬਹੁਤ ਪਾਈ ਹੈ, ਹਰ ਇੱਕ ਲੀਡਰ ਨੂੰ ਅਜਮਾਇਆ ਵਾ। ਜਿਹੜਾ ਐਤਕੀ ਲੀਡਰ ਅਜਮਾਣਗੇ, ਉਹ ਨੀਟੂ ਸ਼ਟਰਾਂ ਵਾਲਾ ਹੋਏਗਾ।
ਤੁਹਾਨੂੰ ਪਤਾ ਵੈਸਟ ਵਿੱਚ ਤੁਹਾਡੀ ਟੱਕਰ ਕਿਹਦੇ ਨਾਲ ਹੈ? ਇੱਕ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ, ਇੱਕ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਤੇ ਇੱਕ ਜਿਹੜੇ ਜੀਵਨ ਗੁਪਤਾ ਭਾਰਤੀ ਜਨਤਾ ਪਾਰਟੀ ਦੇ ਬਹੁਤ ਵਿਖਿਆਤ ਲੀਡਰ ਨੇ। ਕੀ ਸੋਚ ਕੇ ਤੁਸੀਂ ਪੰਗਾ ਲੈ ਲਿਆ?
ਤੁਹਾਨੂੰ ਪਤਾ ਉਹਨਾਂ ਦੀ ਟੱਕਰ ਕਿਹਦੇ ਨਾਲ ਪਈ ਹੈ?
ਕਿਹਦੇ ਨਾਲ?
ਨੀਟੂ ਸ਼ਟਰਾਂ ਵਾਲੇ, ਵੋਟ ਫॉर ਨੀਟੂ ਨਾਲ। ਇਹਦੇ ਅੱਗੇ ਵੱਡੇ ਵੱਡੇ ਜਿਹੜੇ ਫਨੇ ਖਾਨ ਚ ਵੀ ਦੌੜ ਗਏ। ਜੇ ਮੈਂ ਪ੍ਰਧਾਨ ਮੰਤਰੀ ਸਾਹਮਣੇ ਵਾਰਾਣਸੀ ਵਿੱਚ ਇਲੈਕਸ਼ਨ ਪਾਸ ਫਾਈਲ ਦਾਖਲ ਕਰ ਸਕਦਾ ਨਾ, ਤੇ ਇਹਨਾਂ ਸਾਹਮਣੇ ਕੁਛ ਨਹੀਂ। ਸਿਰਫ ਮੁਕਾਬਲਾ ਦੋ ਬੰਦਿਆਂ ਦੇ ਵਿੱਚ ਆ, ਟੱਕਰ ਦਾ ਮੁਕਾਬਲਾ, ਜਿਹਨਾਂ ਜਿੱਤਣਾ, ਜਿੱਤ ਜਾਂ ਹਾਰ ਦਾ ਫੈਸਲਾ ਹੋਣਾ, ਜਾਂ ਸੰਜੀਵ ਅਰੋੜਾ ਜਾਂ ਨੀਟੂ ਸ਼ਟਰਾਂ ਵਾਲਾ।
ਨੀਟੂ ਜੀ, ਹਾਂ, ਕਿਉਂ
ਪਹਿਲੇ ਨੰਬਰ ਤੇ ਨੀਟੂ ਸ਼ਟਰਾਂ ਵਾਲਾ ਵਾ, ਦੂਜੇ ਨੰਬਰ ਤੇ ਸੰਜੀਵ ਅਰੋੜਾ ਵਾ, ਬਾਕੀ ਸਭ ਥੱਲੇ ਹੋ ਗਏ।
ਤੀਜੇ ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਤੁਹਾਡੀ ਟੱਕਰ?
ਸਰ, ਲੋਕੀ ਸਪੋਰਟ ਕਰ ਰਹੇ ਆ ਜੀ,
ਤੁਹਾਨੂੰ ਸਪੋਰਟ ਕਰ ਰਹੇ ਨੇ ਸੰਜੀਵ ਅਰੋੜਾ ਨੂੰ?
ਮੈਨੂੰ ਕਰ ਰਹੇ ਜੀ।
ਤੇ ਟੱਕਰ ਤਾਂ ਤੁਸੀਂ ਦੋ ਦੀ ਦੱਸਤੀ।
ਦੇਖੋ, ਮੈਂ ਕਹਿੰਦਾ ਜੋ ਦਿੰਦੇ ਲੈ ਲਓ ਇਹਨਾਂ ਤੋਂ। ਵੋਟ ਤੁਸੀਂ ਕਿੱਧਰ ਪਾਣੀ ਹੈ ਤੁਸੀਂ ਯਾਦ ਰੱਖਣਾ ਵਾ। ਨਿਸ਼ਾਨ ਮੈਂ ਤੁਹਾਨੂੰ ਦੱਸ ਦੇਣਾ ਵਾ, ਜਿੱਦਣ ਨਿਸ਼ਾਨ ਆਇਆ ਉਦੋਂ ਵਧੀਆ ਕੱਪੜੇ ਪਾ ਕੇ ਪੈਦਲ ਹੀ ਡੋਰ ਟੂ ਡੋਰ, ਰੁਕਾਂਗਾ ਨਹੀਂ ਕਿਤੇ, ਮੈਂ ਇਕੱਲਾ ਹੀ ਤੁਰਿਆ ਫਿਰੂੰਗਾ। ਪਿੱਛੇ ਜਨਤਾ ਆਪਣੀ ਮਰਜ਼ੀ ਨਾਲ ਆਪਣੀ ਮਰਜ਼ੀ ਨਾਲ ਲੰਗਰ ਲਾਏਗੀ, ਆਪਣੀ ਮਰਜ਼ੀ ਨਾਲ ਪੋਸਟਰ ਲਾਏਗੀ, ਆਪਣੀ ਮਰਜ਼ੀ ਨਾਲ ਸਾਰਾ ਕੁਝ ਕਰੇਗੀ।
ਨੀਟੂ ਜੀ, ਨੀਟੂ ਜੀ, ਇਸ ਇਲੈਕਸ਼ਨ ਵਿੱਚ ਪਤਾ ਕਿੰਨਾ ਖਰਚਾ ਕਰਨਾ ਹੈ?
ਹਾਂਜੀ, ਸਾਰੇ ਲੋਕਾਂ ਨੇ ਕਰਨਾ।
ਚਾਲੀ ਲੱਖ
ਪੰਜਾਹ ਕਰੋੜ ਵੀ ਖਰਚ ਕਰਨਗੇ ਲੋਕੀ ਮੇਰੇ ਲਈ।
ਤੁਹਾਡੇ ਲਈ। ਜੇਬ 'ਚ ਕਿੰਨੇ ਪਏ ਨੇ?
ਮੇਰੇ ਕੋਲ ਕੁਝ ਨਹੀਂਗਾ ਜੀ।
ਫਿਰ ਕੀ ਨਾਮੀਨੇਸ਼ਨ ਕਿਵੇਂ ਭਰਿਆ ਫਿਰ?
ਮੈਨੂੰ ਮਾਤਾ ਦੀ ਸਹੁੰ ਲੱਗੇ, ਕਿਸੇ ਨੇ ਮੈਨੂੰ, ਮੈਂ ਕਿਹਾ ਮੇਰੀ ਫਾਈਲ ਭਰਨ ਵਾਸਤੇ ਅੱਜ ਪੈਸੇ ਨਹੀਂ ਕਿ ਮੈਂ ਫਾਈਲ ਨਹੀਂ ਭਰ ਸਕਦਾ।
ਹਾਂ
ਉਹ ਬੰਦਾ ਕਹਿੰਦਾ ਲੈ ਫੜ ਪੈਸੇ ਜਾਂ ਫਾਈਲ ਭਰ। ਪਰਮਾਤਮਾ ਰੱਬ ਉਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਔਰ ਲੁਧਿਆਣਾ ਸੋਨੇ ਵਰਗਾ ਸ਼ਹਿਰ ਹੈ, ਲੁਧਿਆਣਾ ਇੱਕ ਹੱਬ ਆ, ਔਰ ਇੱਥੇ ਮਾਤਾ ਚਿੰਤਪੁਰਨੀ ਦੀ ਕਿਰਪਾ, ਇੰਨੀ ਕਿਰਪਾ ਵਾ, ਲੋਕੀ ਇੰਨੇ ਸ਼ਰਧਾਲੂ ਨੇ, ਮੇਰੀ ਸਪੋਰਟ ਕਰਨਗੇ, ਮੈਨੂੰ ਜਿਤਾਉਣਗੇ।
ਨੀਟੂ ਜੀ, ਇੱਕ ਵਾਰ ਇੱਕ ਵਾਰ ਇਲੈਕਸ਼ਨ ਲੜੇ ਸੀ, ਘਰ ਦੇ ਵੋਟ ਨਹੀਂ ਤੁਹਾਨੂੰ ਪਏ ਸੀ।
ਭਾਜੀ, ਤੁਹਾਨੂੰ ਪਤਾ ਨਹੀਂ, ਇਸ ਵਾਰ ਇੱਕ ਲੱਖ ਤੋਂ ਵੋਟ ਮੈਂ ਜਿੱਤਣਾ।
ਤੇ ਨਾ ਤੁਹਾਡਾ ਇੱਥੇ ਘਰ, ਨਾ ਤੁਸੀਂ ਇੱਥੇ ਰਹਿੰਦੇ ਹੋ, ਜਲੰਧਰ ਇੱਥੇ ਪੰਗਾ ਲੈਣ ਆ ਗਏ ਹੋ, ਫਿਰ ਤੋਂ ਕਿੱਥੋਂ ਵੋਟ ਲੋਕ ਦੇ ਦੇਣਗੇ ਤੁਹਾਨੂੰ?
ਕੁਛ ਮੈਂ ਕਿਹਾ ਤੁਸੀਂ ਦੇਖ ਲਿਓ, ਤੁਸੀਂ ਖੁਦ ਕਹਿਣਾ ਯਾਰ ਹੋ ਕਿੱਦਾਂ ਗਿਆ ਇਦਾਂ, ਇੰਨਾ ਵੱਡਾ ਚਮਤਕਾਰ ਕਿੱਦਾਂ ਹੋ ਗਿਆ। ਦੇਖੋ, ਨੀਟੂ ਸ਼ਟਰ ਲਾਉਂਦਾ ਹੁੰਦਾ ਸੀ ਕਿਸ ਟਾਈਮ ਤੇ, ਨੀਟੂ ਨੂੰ ਕੋਈ ਨਹੀਂ ਜਾਣਦਾ। ਅੱਜ ਨੀਟੂ ਦੀ ਸਟੋਰੀ ਸਲਮਾਨ ਖਾਨ ਵੀ ਦੇਖਦਾ, ਔਰ ਉਹੀ ਧਰਮਿੰਦਰ ਵੀ ਦੇਖਦਾ, ਸਨੀ ਦਿਓਲ ਵੀ ਦੇਖਦਾ ਵਾ, ਤੇ ਦੁਨੀਆ ਦੇ ਵਿੱਚ ਵੀ ਨੀਟੂ ਸ਼ਟਰ।
ਅੱਛਾ ਅੱਛਾ ਅੱਛਾ, ਐਨੇ ਬੰਦੇ ਤੁਹਾਨੂੰ ਦੇਖਦੇ ਨੇ, ਤੁਹਾਨੂੰ ਨਾਮੀਨੇਸ਼ਨ ਕਰਨ ਤੁਹਾਡੀ ਜੇਬ 'ਚ ਪੈਸੇ ਨਹੀਂ ਸੀ।
ਹਾਂਜੀ, ਫਿਰ ਕੀ ਹੋਇਆ ਭਾਜੀ? ਇਹ ਜੇਬ ਨਹੀਂ ਪਕੜ ਕਰਦੀ, ਰੱਬ ਰੱਬ ਆਪੇ ਹੀ ਬੈਠਾ ਨਾ ਸਾਡਾ, ਸਾਰੀ ਦੁਨੀਆ ਨੂੰ ਚਲਾਉਣ ਵਾਲਾ ਉੱਪਰ ਬੈਠਾ ਨੀਲੀ ਛਤਰੀ ਵਾਲਾ।
ਤੁਸੀਂ ਜਿੱਤੋਗੇ ਆਸ਼ੂ ਦੇ ਖਿਲਾਫ, ਅਰੋੜਾ ਜੀ ਦੇ ਖਿਲਾਫ, ਜੀਵਨ ਗੁਪਤਾ ਦੇ ਖਿਲਾਫ?
ਮੈਂ ਜਿੱਤੂੰਗਾ, ਜਿਹੜਾ ਮਰਜ਼ੀ ਹੋਵੇ, ਜਿਹੜਾ ਮਰਜ਼ੀ ਹੋਵੇ, ਸਾਰੇ।
ਇਹ ਲੁਧਿਆਣਾ ਹੈ, ਨੰਗਾ ਕਰਕੇ ਤੋੜ ਦੇਣਗੇ ਤੁਹਾਨੂੰ, ਪੱਲੇ ਜੇਬ ਤੋਂ ਕੁਝ ਨਹੀਂ ਮਿਲਣਾ।
ਇਹ ਨੀਟੂ ਸ਼ਟਰ, ਇਹ ਨੀਟੂ ਸ਼ਟਰ ਵਾਲਾ ਵੋਟ ਫॉर ਨੀਟੂ ਆ।
ਲੁਧਿਆਣੇ ਵਾਸੀ ਤੁਹਾਨੂੰ ਵਿਸ਼ਵਾਸ ਕਰਨਗੇ ਤੁਹਾਡੇ ਤੇ?
ਉਹ ਬਹੁਤ ਪਿਆਰ ਕਰਦੇ ਮੈਨੂੰ,
ਕੀ ਕਿ ਅਗਰ ਮੰਨ ਲਓ ਤੁਸੀਂ ਜਿੱਤ ਗਏ, ਨਹੀਂ ਜਿੱਤ ਗਏ ਤੇ ਕੀ ਕਰੋਗੇ?
ਵਿਸ਼ਵਾਸ ਹੈ ਮੈਨੂੰ, ਜਿੱਤ ਗਿਆ। ਉਹਨਾਂ ਨੂੰ ਪਤਾ ਮੈਂ ਨੀਟੂ ਨੇ ਬਹੁਤ ਕੰਮ ਕਰਨੇ, ਮੈਂ ਦੱਸਣਾ ਨਹੀਂ ਚਾਹੁੰਦਾ।
ਕੀ ਕੰਮ ਕਰੋਗੇ?
ਮੈਂ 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 ਝੂਠੇ ਝੂਠੇ ਦਿਲਾਸੇ ਨਹੀਂ ਦਊਂਗਾ, ਮੈਂ ਸੱਚ ਨੂੰ ਸੱਚ ਕਰਕੇ ਨਹੀਂ, ਮੈਂ ਇਦਾਂ ਨਹੀਂ ਕਹੂੰਗਾ ਜੀ।
ਕਿਉਂ ਲੈ ਲੈ ਜਨਤਾ ਆਪਣਾ ਆਪਣਾ ਦੱਸੋ, ਮੈਸੇਜ ਦੱਸੋ, ਸੱਚੇ ਦਿਲਾਸੇ ਦੇ ਦਿਓ। ਚਲੋ ਸੱਚੇ ਦਿਲਾਸੇ ਦੇ ਦਿਓ।
ਮੇਰਾ ਡੱਬਾ ਬੰਦ ਵਾ, ਜਦੋਂ ਮੈਂ ਖੋਲਿਆ ਲੋਕਾਂ ਨੇ ਪਤਾ ਲੱਗਣਾ।
ਫਿਰ ਲੋਕਾਂ ਨੇ ਕਹਿਣਾ ਤੁਸੀਂ ਦੱਸ ਨਹੀਂ ਰਹੇ, ਅਸੀਂ ਤੁਸੀਂ ਕਿਉਂ ਵੋਟ ਪਾਈਏ ਤੁਹਾਨੂੰ?
ਦੇਖੋ, ਮੈਂ ਮੈਂ ਲੋਕਾਂ ਦੀ ਵੀਡੀਓ ਚੱਕ ਕੇ ਉੱਥੋਂ ਦੇਖ ਕੇ ਮੈਂ ਬੋਲਾਂਗਾ ਤੇ ਲੋਕਾਂ ਨੇ ਕਹਿਣਾ ਮੇਰੇ ਬਾਰੇ ਬੋਲਿਆ। ਮੈਂ ਕਿਸੇ ਬਾਰੇ ਨਹੀਂ, ਮੈਂ ਆਪਣੀ ਗੱਲ ਕਰਾਂਗਾ।
ਤੁਹਾਡਾ ਦਿਲ ਕੀ ਕਰਦਾ ਕਿ ਤੁਸੀਂ ਤੁਹਾਨੂੰ ਕੀ ਕਰਨਾ ਚਾਹੀਦਾ ਲੁਧਿਆਣੇ ਲਈ?
ਮੈਂ ਜਿੱਤੂੰਗਾ, ਮੈਂ ਜਿੱਤ ਕੇ ਔਰ ਇਹ ਤੁਸੀਂ ਇਕੱਲੇ ਇਕੱਲੇ ਬੈਸਟ ਵਾਲੇ ਬੰਦੇ ਤੋਂ ਇੰਟਰਵਿਊ ਲੈਣੀ ਹੈ। ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਇੰਟਰਵਿਊ ਲਓ, ਫਿਰ ਉਹ ਤੁਹਾਨੂੰ ਦੱਸਣਗੇ ਕਿ
ਨੀਟੂ ਜੀ, ਨੀਟੂ ਜੀ, ਤੁਹਾਨੂੰ ਕੋਈ ਸੀਰੀਅਸ ਨਹੀਂ ਲੈਂਦਾ। ਤੁਸੀਂ ਕਹਿ ਰਹੇ ਹੋ ਕਿ ਕੱਲੇ ਕੱਲੇ ਤੋਂ ਲੈਣੀ। ਉਹਨੇ ਕਿਹਾ ਚੀਜ਼ ਕੀ ਆ ਗਈ ਹੈ ਵੈਸਟ 'ਚ? ਇਹ ਤਾਂ ਆਈਟਮ ਹੀ ਕੋਈ ਤੀਜੀ ਆ ਗਈ ਹੈ।
ਜਦੋਂ ਦਿਨ ਚੜ੍ਹਦਾ ਵਾ, ਅਸੀਂ ਸੋਚਦੇ ਦਿਹਾੜੀ ਲਾਉਣ ਜਾਣੀ ਹੈ, ਜੇ ਸਵੇਰੇ ਮੀਂਹ ਪੈ ਜੇ ਫਿਰ ਇਤਿਹਾਸ ਹੋ ਸਕਦਾ ਵਾ। ਇਹ ਬੈਸਟ ਵਾਲੇ ਬੈਸਟ ਕਰਨਗੇ, ਇਹ ਰੱਬ ਨੂੰ ਮੰਨਣ ਵਾਲੇ ਬੰਦੇ ਆ, ਇਹ ਸੱਚੀਆਂ ਵੋਟਾਂ ਪਾਉਣਗੇ। ਲੈ ਜੋ ਮਿਲਦਾ ਲੈ ਲਓ, ਮੈਨੂੰ ਸੱਚੀਆਂ ਸੁੱਚੀਆਂ ਵੋਟ ਤੇ ਮੈਂ ਨਹੀਂ ਕਹਿੰਦਾ ਝੂਠੀਆਂ, ਬਿਲਕੁਲ ਸੱਚੇ ਲੋਕ ਆ ਇੱਥੋਂ ਦੇ, ਵੋਟ ਪਾਉਣਗੇ, ਮੈਨੂੰ ਜਿਤਾਉਣਗੇ।
ਤਾਂ ਸਿਰਫ ਤੁਹਾਨੂੰ ਸੱਚੀਆਂ ਮਿਲਣਗੀਆਂ, ਝੂਠੀ ਤੇ ਝੂਠੀਆਂ ਕਿਹਨੇ ਮਿਲਣਗੀਆਂ? ਹਾਂ,
ਮੈਨੂੰ ਵਿਸ਼ਵਾਸ ਹੈ ਇਹਨਾਂ ਤੇ, ਜਿੱਦਾਂ ਰੱਬ ਤੇ ਵਿਸ਼ਵਾਸ ਆ ਉਦਾਂ ਮੈਨੂੰ ਬੈਸਟ ਵਾਲਿਆਂ ਤੇ ਪੂਰਾ ਵਿਸ਼ਵਾਸ।
ਤੇ ਮੈਂ ਕਹਿ ਤੇ ਰਿਹਾ ਕੀ ਕਰੋਗੇ ਵੈਸਟ ਵਾਲੇ? ਚਲੋ ਜਿੱਤ ਗਏ, ਮੰਨ ਲਓ ਜਿੱਤ ਗਏ, ਕੀ ਕਰੋਗੇ?
ਮੈਂ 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 ਇਹ ਵੀ ਇਹ ਮੈਂ ਦੱਸੂਗਾ, ਤੁਸੀਂ ਕਹਿਣਾ ਉਹਦਾ ਮੁੱਦਾ ਚੱਕਿਆ, ਉਹਦਾ ਮੁੱਦਾ ਚੱਕਿਆ। ਉਹਨਾਂ ਨੇ ਫਿਰ ਮੈਨੂੰ ਕਹਿਣਾ ਵੀ ਤੂੰ ਸਾਡੀ ਗੱਲ ਚੱਕਣੀ ਹੈ। ਮੈਂ ਸੜਕਾਂ ਬਣਾਉਂਗਾ, ਮੈਂ ਉਹ ਕਰੂੰਗਾ, ਮੈਂ ਉੱਥੇ ਗੁੰਡਾਗਰਦੀ ਬੜੀ ਹੈ, ਗੁੰਡਾਗਰਦੀ ਬੰਦ ਕਰਾਉਂਗਾ, ਇਹ ਉਹ ਫਲਾਣੀ, ਇਹ ਸਾਰਾ ਲੋਕਾਂ ਨੂੰ ਪਤਾ ਵਾ। ਇਹ ਡਰਾਮੇਬਾਜ਼ੀਆਂ ਸਾਰੇ ਲੋਕਾਂ ਨੇ ਦੇਖ ਲਈਆਂ ਹੁਣ। ਹੁਣ ਉਹਨਾਂ ਦੇ ਦਿਲ 'ਚ ਕੋਈ ਬੰਦਾ ਨਹੀਂ ਬੈਠਦਾ ਪਿਆ। ਜੇ ਬੈਠਦਾ ਪਿਆ, ਇੱਕੋ ਬੰਦਾ ਵਾ, ਉਹਦਾ ਨਾਮ ਤੁਸੀਂ ਸਾਡੇ ਕੰਮ।
ਕਿਉਂ ਬੈਠਦਾ ਪਿਆ? ਉਹਦਾ ਲੌਜੀਕ ਤਾਂ ਦੱਸ ਦਿਓ, ਕਿਉਂ ਬੈਠਦਾ ਪਿਆ?
ਮੈਂ ਇਹੀ ਇੱਕ ਲੌਜੀਕ ਹੈ, ਇਹ ਲੌਜੀਕ ਨਹੀਂ ਖੋਲਣਾ, ਜਿੱਤਣ ਤੋਂ ਬਾਅਦ ਖੁੱਲੂਗਾ।
ਕਿਉਂ ਕਿਉਂ ਨਹੀਂ ਖੁੱਲਣਾ? ਵੀ ਜਿੱਤਣ ਤੋਂ ਬਾਅਦ ਕਿਵੇਂ ਖੁੱਲੂਗਾ?
ਜਿੱਤਣ ਤੋਂ ਬਾਅਦ ਮੈਂ ਤੁਹਾਡੇ ਚੈਨਲ ਤੇ ਖੁਦ ਆ ਕੇ ਇਸ ਗੱਲ ਦੀ ਪੁਸ਼ਟੀ ਕਰੂੰਗਾ।
ਹਾਂ, ਪਰ ਨੀਟੂ ਜੀ, ਮੈਨੂੰ ਲੱਗਦਾ ਨਹੀਂ ਤੁਸੀਂ ਜਿੱਤੋਗੇ।
ਉਹ ਭਾਈ
ਪੁੱਛੋ ਕਿਉਂ, ਪੁੱਛੋ ਕਿਉਂ?
ਜਿੱਥੇ ਮੈਂ ਖੜਾ ਹਾਂ, ਵੈਸੇ ਇਹਨਾਂ ਲੋਕਾਂ ਨੂੰ ਖੜੇ ਹੋਣਾ ਨਹੀਂ ਚਾਹੀਦਾ, ਮੈਨੂੰ ਉੱਧਰ ਜਿਤਾ ਦੇਣਾ ਚਾਹੀਦਾ।
ਅੱਛਾ, ਇਹ ਗੱਲ ਸਹੀ ਹੈ ਤੁਹਾਡੀ, ਨਹੀਂ ਖੜੇ ਹੋਣਾ ਚਾਹੀਦਾ।
ਹਾਂ ਹਾਂ,
ਇਹ ਜਿੰਨੇ ਵੀ ਖੜ ਰਹੇ ਨੇ, ਇਹ ਵੀ ਖੜ ਰਹੇ ਨੇ।
ਫਿਰ ਦੇਖ ਲਓ ਕਿ ਤੁਸੀਂ ਆਪੇ, ਮੈਂ ਬਿਨਾਂ ਪੈਸੇ ਤੋਂ ਜਿੱਤਣਾ ਭਾਈ,
ਤੁਸੀਂ ਤੁਹਾਡੀ ਤੁਸੀਂ ਤੁਸੀਂ ਅੱਛਾ ਅੱਛਾ ਤੁਸੀਂ ਇਲੈਕਸ਼ਨ ਲੜ ਰਹੇ ਹੋ, ਜੋ ਇਲੈਕਸ਼ਨ ਵਿੱਚ ਇੱਕ ਕਾਲਮ ਹੁੰਦਾ ਹੈ, ਆਪਣੀ ਸੰਪਤੀ ਭਰੋ। ਤੁਸੀਂ ਸੰਪਤੀ ਚ ਕਿੰਨਾ, ਮੈਂ ਤੁਹਾਨੂੰ ਦੱਸਦਾ, ਅਰੋੜਾ ਜੀ ਨੇ ਕਰੋੜੋਂ ਭਰੇ ਨੇ ਕਿ ਮੇਰੀ ਕਰੋੜਾਂ ਦੀ ਸੰਪਤੀ ਹੈ, ਆਸ਼ੂ ਜੀ ਦੀ ਵੀ ਕਰੋੜਾਂ ਦੀ ਸੰਪਤੀ ਹੈ, ਤੇ ਕਰੋੜਾਂ ਦੇ ਲੀਏ ਪੀਅਰ ਹੋਰ ਜਿੰਨੇ ਕੈਂਡੀਡੇਟ ਉਹਨਾਂ ਦੀ ਹੋਗੀ।
ਮੇਰੇ ਕੋਲ ਕੁਛ ਨਹੀਂ ਹੈਗਾ,
ਤੁਸੀਂ ਕਿੰਨੀ ਭਰੀ ਹੈ ਦੱਸੋ?
ਮੈਂ ਰੋੜਪਤੀ ਹਾਂ ਜੀ।
ਉਹਨਾਂ ਨੇ ਮੰਨ ਲਿਆ?
ਮਿਲ ਉਹਨਾਂ ਨੇ
ਉਹਨਾਂ ਨੇ ਕਿਹਾ ਚਾਲੀ ਲੱਖ ਤੋਂ ਖਰਚ ਕਰ ਲੂਗਾ।
ਮੇਰੇ ਕੋਲ ਕੁਛ ਵੀ ਨਹੀਂ ਗਾ। ਮੈਂ ਕਿਹਾ ਮੈਂ ਖਾਲੀ ਹਾਂ। ਮੈਂ ਲੁਧਿਆਣੇ ਲੁਧਿਆਣੇ ਵਿਸ਼ਵਾਸ ਕਰਕੇ ਆਇਆ, ਜੇ ਭਰੋਸਾ ਦੇ ਦੋਗੇ ਤਾਂ ਵੀ ਠੀਕ ਹੈ। ਜੇ
ਲੁਧਿਆਣਾ ਸਮਾਰਟ ਸਿਟੀ ਹੈ, ਕਰੋੜਪਤੀਆਂ ਦਾ ਸ਼ਹਿਰ ਹੈ। ਕੋਈ ਅਗਰ ਜਦੋਂ ਗੱਡੀ ਆਂਦੀ ਹੈ ਨਾ, ਕੋਈ ਵੀ ਵੀਆਈਪੀ ਨਵੀਂ ਗੱਡੀ ਸਭ ਤੋਂ ਪਹਿਲਾਂ ਲੁਧਿਆਣੇ ਚ ਆਂਦੀ, ਫਿਰ ਹਿੰਦੁਸਤਾਨ ਚ ਬਾਅਦ ਚ ਆਂਦੀ ਹੈ।
ਮੈਂ ਕਦੋਂ ਕਹਿੰਦਾ ਕਿ ਕਿਸੇ ਹੋਰ ਦੇ ਘਰ ਜਾਂਦੀ, ਪਹਿਲਾਂ ਲੁਧਿਆਣੇ ਆਉਂਦੀ ਹੈ। ਲੁਧਿਆਣਾ ਇੱਕ ਬੈਸਟ ਹੈ ਤੇ ਬੈਸਟ ਵਾਲਿਆਂ ਨੂੰ ਪਤਾ ਵੋਟ ਕਿੱਦੋਂ ਪਾਣੀ ਹੈ, ਤੇ ਇਸ ਦੱਸਣ ਦੀ ਲੋੜ ਨਹੀਂ ਹੈਗੀ ਕੋਈ। ਐਤਕੀ ਜਿੱਤਣਾ ਹੋਇਆ
ਅੱਛਾ ਠੀਕ ਹੈ, ਇੱਕ ਗਾਣਾ ਸੁਣਾ ਕੇ ਦੱਸੋ ਕਿਵੇਂ ਤੁਸੀਂ ਵੋਟ ਮੰਗੋ। ਚਾਹੇ ਇੱਕ ਗਾਣਾ, ਕਿਉਂਕਿ ਸੁਣਿਆ ਤੇ ਮਿੰਟਾਂ 'ਚ ਗਾਣਾ ਬਣਾ ਲੈਂਦੇ ਹੋ।
ਵੋਟ ਵੋਟ ਲੈਣ ਵਾਸਤੇ ਲੋਕੀ ਫਿਰਦੇ ਨੇ ਅੱਗੇ ਪਿੱਛੇ ਆ, ਕਈ ਧੱਕੇ ਕਰਦੇ ਨੇ ਤੇਰੇ ਨਾਲ ਵੋਟ ਵਿੱਚ ਲੈਣ ਵਾਸਤੇ ਆ, ਬਾਅਦ ਚੋਂ ਵੋਟ ਵਿੱਚ ਹੇਰ ਫੇਰ ਕਰ ਜਾਂਦੇ ਆ, ਬਾਅਦ ਚ ਕਿਸੇ ਦੀ ਕੋਈ ਗੱਲ ਨਹੀਂ ਸੁਣਦਾ। ਇੱਕ ਬੰਦਾ ਵਾ ਜਿਹਦਾ ਨਾਮ ਨੀਟੂ ਸ਼ਟਰਾਂ ਵਾਲਾ, ਬੈਸਟ ਵਾਲੇ ਵੋਟ ਪਾ ਕੇ ਜਿਤਾਉਣਗੇ, ਲੱਗਦਾ ਹੁਣ ਉਹਨੂੰ ਐਮਐਲਏ ਬਣਾ ਕੇ ਦਿਖਾਉਣਗੇ, ਐਮਐਲਏ ਬਣਾ ਕੇ ਦਿਖਾਉਣਗੇ
ਬਿਲਕੁਲ। ਜੇ ਅਗਰ ਜੇ ਅਗਰ ਤੁਸੀਂ ਐਮਐਲਏ ਬਣ ਗਏ, ਤੁਹਾਡੇ ਕੋਲ ਬਜਟ ਆਊਗਾ, ਤੁਹਾਡੇ ਕੋਲ ਪੈਸਾ ਆਊਗਾ, ਤੁਸੀਂ ਉਹਦਾ ਹਿਸਾਬ ਕਿਤਾਬ ਲਾ ਲਓਗੇ?
ਜੀ। ਮੈਂ ਹਿਸਾਬ ਤਾਂ ਪੂਰਾ ਲਾਉਂਗਾ ਜੀ।
ਕਿਵੇਂ ਲਾ ਲਓਗੇ?
ਜਿਹੜਾ ਬੰਦਾ ਆਪਣਾ ਘਰ ਚਲਾ ਸਕਦਾ, ਉਹ ਦੇਸ਼ ਵੀ ਚਲਾ ਸਕਦਾ।
ਅੱਛਾ, ਇੱਕ ਕਰੋੜ ਚ ਕਿੰਨੀ ਜ਼ੀਰੋ ਆਉਂਦੀ ਹੈ ਦੱਸੋ?
ਜ਼ੀਰੋ ਛੱਡੋ ਤੁਸੀਂ ਉਹਨਾਂ ਕੀ, ਮੈਂ ਕੋ ਦੱਸਾਂ, ਇੱਕ ਜਾਂ ਤਿੰਨ ਜ਼ੀਰੋ ਤਿੰਨ ਸਾਰੇ ਉਹਦਾ ਨਹੀਂ ਕਰਨਾ।
ਇੱਕ ਲੱਖ ਚ ਦੱਸੋ ਕਿੰਨੀ ਆਉਂਦੀ ਹੈ? ਇੱਕ ਹਜ਼ਾਰ ਚ ਦੱਸ ਦਿਓ ਤੇ ਸੌ ਚ। ਇਹਦਾ ਮਤਲਬ ਕਰੋੜ ਦਾ ਤੁਹਾਨੂੰ ਪਤਾ ਨਹੀਂ ਤਾਂ ਜੀ, ਮੈਂ ਹਜ਼ਾਰ ਦਾ ਪੁੱਛਿਆ, ਤੁਸੀਂ ਦੱਸ ਸੀ।
ਜੇ ਮੈਂ ਤੁਹਾਨੂੰ ਕਹਾਂ ਮੇਰੇ ਕੋਲ ਨਾ ਕਿਸੇ ਟਾਈਮ ਤੇ ਦਸ ਕਰੋੜ ਰੁਪਏ, ਤੁਸੀਂ ਮੰਨ ਲਓਗੇ?
ਨਹੀਂ, ਮੈਂ ਨਹੀਂ ਮੰਨੂਗਾ।
ਫਿਰ
ਪੁੱਛੋ ਕਿਉਂ ਕਿਉਂ ਮੈਨੂੰ ਤਾਂ ਕੁਐਸਚਨ ਕਰੋ, ਕਿਉਂ ਨਹੀਂ ਮੰਨੋਗੇ?
ਕਿਉਂ ਨਹੀਂ ਮੰਨੋਗੇ?
ਮੈਂ ਇਸ ਕਰਕੇ ਨਹੀਂ ਮੰਨੂਗਾ, ਜਦੋਂ ਤੁਸੀਂ ਕਿਹਾ ਮੈਂ ਨਾਮੀਨੇਸ਼ਨ ਕਰਨ ਆਇਆ,
ਜੇ ਮੈਂ ਤਾਂ ਜੇ ਮੈਂ ਤਾਂ ਐਂਟਰੀ ਦਿਖਾਦਾ ਉਹਦੀ ਪਾਸਬੁੱਕ ਦੀ।
ਫਿਰ ਤੁਹਾਡਾ ਨਾਮੀਨੇਸ਼ਨ ਕੈਂਸਲ ਹੋ ਜਾਣਾ ਹੈ। ਇੱਥੇ ਫਿਰ ਤੁਸੀਂ ਝੂਠਾ ਵਰਤਾ ਕਿ ਮੇਰੇ ਕੋਲ ਮੈਂ ਤਾਂ ਮੈਂ ਤਾਂ ਕਰੋੜਪਤੀ ਆ। ਫਿਰ ਤੁਸੀਂ ਜਾਂ ਤਾਂ ਮੈਨੂੰ ਝੂਠ ਬੋਲੋ ਜਾਂ ਨਾਮੀਨੇਸ਼ਨ ਕਿੱਥੇ ਕਰਾਤੇ ਝੂਠ ਬੋਲੋ।
ਅੱਛਾ, ਓਹੋ, ਮੇਰੀ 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 ਗੱਲ ਤਾਂ ਸੁਣ ਲਓ ਭਰਾ।
ਤੁਸੀਂ ਖੁਦ ਹੀ ਕਹਿ ਰਹੇ ਹੋ ਮੈਂ ਐਂਟਰੀ ਦਿਖਾ ਦੀ।
ਅੱਛਾ, ਮੇਰੀ ਗੱਲ ਨਹੀਂ ਸੁਣੀ, ਗੱਲ ਗੱਲ ਜੇ ਭੁਲੇਖੇ ਨਾਲ ਐਂਟਰੀ ਹੋ ਜਾਏ ਕਿਸੇ ਦੀ, ਏਦਾਂ ਗਲਤੀ ਨੂੰ ਭੁਲੇਖਾ ਲੱਗ ਜੇ।
ਹਾਂ, ਸੁਣ, ਦੱਸੋ ਦੱਸੋ ਦੱਸੋ। ਨਹੀਂ, ਗਲਤੀ।
ਤੇ ਹੁਣ ਵੀ ਹੁਣ ਵੀ ਗੱਲ ਉਹੀ ਚੱਲਣ ਦੀ ਆ, ਜਿਹੜੇ ਵੱਡੇ ਵੱਡੇ ਲੀਡਰ ਨਾ ਕਰੋੜਪਤੀ, ਉਹਨਾਂ ਮਗਰ ਜ਼ੀਰੋ ਬੰਦਾ ਖੜਾ, ਉਹਦਾ ਨਾਮ ਨੀਟੂ ਸ਼ਟਰਾਂ ਵਾਲਾ। ਉਸ ਤੋਂ ਵਧੀਆ ਬੰਦਾ ਨਾ ਦੁਨੀਆ ਤੇ ਉਹਨਾਂ ਨੂੰ ਮਿਲਣਾ ਵਾ ਬੈਸਟ ਵਾਲ ਨੂੰ ਨਾ ਹੋ ਸਕਦਾ ਵਾ।
ਅੱਛਾ, ਤੁਸੀਂ ਇਹ ਦੱਸੋ,
ਜੇ ਮੌਕਾ ਨਾ ਦਿੱਤਾ ਇਹਨਾਂ ਨੇ, ਇਹਨਾਂ ਨੇ ਪਛਤਾਉਣਾ।
ਵੈਸਟ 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 ਦੀ ਜਿਹੜੀ ਵੋਟਰ ਜਨਸੰਖਿਆ ਕਿੰਨੀ ਹੈ?
ਮੈਂ ਨਵਾਂ ਨਵਾਂ, ਮੈਨੂੰ ਨਹੀਂ ਇਹ ਪਤਾ।
ਉਦੋਂ ਇਲੈਕਸ਼ਨ ਕਿਵੇਂ ਲੜ ਰਹੇ ਹੋ?
ਮੈਂ ਮੈਂ ਸਰਵੇ ਕਰੂੰਗਾ। ਮੈਂ ਤਾਂ ਜਲੰਧਰ ਤੋਂ ਅੱਜ ਆਇਆ ਭਾਜੀ, ਅੱਜ ਫਾਰਮ ਭਰੇ ਆ।
ਅੱਛਾ ਅੱਛਾ, ਹਾਂ, ਉਹ ਉੱਨੀ ਦਿਨਾਂ 'ਚ ਤੁਸੀਂ ਇਲੈਕਸ਼ਨ ਜਿੱਤ ਲਓਗੇ?
ਹੁਣ ਮੈਂ ਬੈਸਟ ਵਿੱਚ ਜਾਊਂਗਾ, ਤੁਹਾਨੂੰ ਦੋ ਦਿਨਾਂ ਦੇ ਵਿੱਚ ਇਲੈਕਸ਼ਨ ਜਿੱਤਣ ਵਾਸਤੇ ਇਹ ਘੰਟਾ ਬਹੁਤ ਹੁੰਦਾ, ਇਹ ਤੇ ਉੱਨੀ ਦਿਨ,
ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ। ਜਦੋਂ ਇਹ ਚੱਲੂਗਾ ਨਾ, ਇਹਦੀ ਇਹ ਦੱਸਦੇ ਹੋ ਤੁਸੀਂ ਕਿ ਇਹ ਕਹਿੰਦੇ ਨੇ ਇੱਕ ਘੰਟਾ ਵੋਟ ਲੁਧਿਆਣਾ ਵਾਸੀ ਤੁਹਾਡਾ ਜ- ਜਦੋਂ ਕਮੈਂਟਸ ਕਰਨਗੇ ਕਿ ਨੀਟੂ ਜੀ ਤੁਹਾਨੂੰ ਕਿੰਨੇ ਵੋਟ ਮਿਲੇ।
ਇੱਕ ਘੰਟੇ, ਅੱਧੇ ਘੰਟੇ 'ਚ ਇੱਕ ਵੋਟ ਤੋਂ ਵੱਡੇ ਵੱਡੇ ਲੀਡਰ ਹਾਰ ਜਾਂਦੇ ਆ। ਇੱਕ ਵੋਟ ਰਾਸ਼ਟਰਪਤੀ ਦੀ, ਇੱਕ ਵੋਟ ਪ੍ਰਧਾਨ ਮੰਤਰੀ ਦੀ, ਇੱਕ ਵੋਟ ਮੁੱਖ ਮੰਤਰੀ ਦੀ, ਇੱਕ ਵੋਟ ਆਮ ਬੰਦੇ ਦੀ। ਇੱਕ ਅੱਧੇ ਘੰਟੇ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਂਦਾ ਵਾ। ਤੇ ਨੀਟੂ ਸ਼ਟਰਾਂ ਵਾਲਾ ਕਿਉਂ ਨਹੀਂ ਜਿੱਤ ਸਕਦਾ?
ਦੇਖੋ ਜੀ, ਨੀਟੂ ਸ਼ਟਰਾਂ ਵਾਲੇ ਨੇ ਇੱਕ ਚੀਜ਼ ਲਿਖੀ ਹੈ ਦੋ ਸੌ ਪਚਾਨਵੇਂ। ਆਹ ਦੇਖੋ ਜੀ, ਆ ਦੋ ਸੌ ਆ, ਚਲੋ ਇਹ ਰਹੀ ਨਹੀਂ, ਅਸੀਂ ਅਫਸੋਸ ਗੱਲਾਂ ਹੈ, ਪਚਾਨਵੇਂ ਹੈ।
ਗਿੱਲੀ ਹੋ ਗਈ, ਗਿੱਲੀ ਹੋ ਗਈ, ਮੀਂਹ ਪੈ ਗਿਆ ਨਾ।
ਉਸ ਤੋਂ ਬਾਅਦ ਆਇਆ ਵੋਟ ਫਾਰ ਨੀਟੂ। ਉਸ ਤੋਂ ਬਾਅਦ ਆ ਪੰਦਰਾਂ ਟੋਪੀ ਤੇ ਵੀ ਲਿਖਿਆ ਹੈ। ਨੀਟੂ ਜੀ, ਟੋਪੀ ਆਪ ਪਾਈ ਆ, ਕਦੇ ਦੂਸਰੇ ਨੂੰ ਪਾਈ ਆ?
ਦੇਖੋ, ਇਹ ਤਾਂ ਮੈਂ ਪਾਉਂਦਾ
ਚਾਹੇ ਮੇਰਾ ਹੀ ਕੰਮ ਹੈ ਟੋਪੀ ਵਾਲਾ ਨਾ।
ਇਦਾਂ ਦੀ ਗੱਲ ਨਹੀਂ। ਇਹ ਦੁਨੀਆ ਨੇ ਹੁਣ ਟੋਪੀ ਲੀਡਰਾਂ ਨੂੰ ਪਾਣੀ ਹੈ ਤੇ ਐਂਡ ਦੇ ਵਿੱਚ ਮੇਰੇ ਸਿਰ ਹੀ ਆਣੀ ਹੈ।
ਜਦੋਂ ਤੁਹਾਡੇ ਘਰ ਆਣੀ ਹੈ, ਯਾਨੀ ਕਿ ਆਖਰੀ ਟੋਪੀ ਤੁਹਾਨੂੰ ਪਊਗੀ।
ਮੈਂ ਜਿੱਤੂਗਾ, ਮੈਂ ਜਿੱਤੂਗਾ, ਮੈਂ ਜਿੱਤ ਮੇਰੀ ਗੱਲ ਸੁਣ, ਮੈਂ ਜਿੱਤੂਗਾ।
ਇਹ ਵੈਸਟ ਵਾਲੇ ਬਣ ਗਏ, ਇਹ ਵੈਸਟ ਵਾਲੇ ਟੋਪੀ ਬਣ ਗਏ।
ਸਿਰਫ ਮੁਕਾਬਲਾ ਟਫ ਹੋਆ, ਇਹ ਦੇਖਦੇ ਰਹੋ ਬਸ।
ਟਫ ਹੈ ਮੌਕਾ ਮੁਕਾਬਲਾ, ਕਿਉਂਕਿ ਤੁਸੀਂ ਲੜ ਪਏ ਹੋ ਤਾਂ ਟਫ ਹੈ ਨਾ, ਉਹਨਾਂ ਲਈ ਟਫ ਹੈ, ਤੁਹਾਡੇ ਲਈ ਤਾਂ ਬਹੁਤ ਸਿੰਪਲ ਹੈ।
ਤੁਸੀਂ ਏਦਾਂ ਕਰਿਓ, ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਤੁਸੀਂ ਇਹ ਦੇਖਿਓ ਮੈਂ ਡਰੈਸਾਂ ਕਿਹੜੀਆਂ ਕਿਹੜੀਆਂ ਪਾ ਕੇ ਜਾਊਂਗਾ ਤੇ ਲੋਕ ਜਿੱਧਰਲੇ ਜਿੱਧਰਲੇ ਪਾਸੇ ਜਾਊਂਗਾ ਨਾ, ਉਹ ਰੋਡ ਜਾਮ ਕਰਕੇ ਦਿਖਾਊਂਗਾ ਤੁਹਾਨੂੰ, ਜਿਹੜੀ ਮਰਜ਼ੀ ਪਾਵਾਂ।
ਹਾਂ, ਕਿਹੜੀ ਕਿਹੜੀ? ਸ਼ਕਤੀਮਾਨ ਇੱਕ ਹੋ ਗਈ। ਹਾਂ, ਇੱਕ ਸ਼ਕਤੀਮਾਨ ਹੋ ਗਈ। ਨਹੀਂ, ਦੱਸੋ ਤਾਂ ਸਹੀ।
ਨਹੀਂ, ਇਹ ਇਹ ਰਾਜ਼ ਦੀਆਂ ਗੱਲਾਂ ਕੁੜੇ ਰਾਜ਼ ਰਹਿਣ ਦੇ।
ਨਹੀਂ, ਇਹ ਰਾਜ ਹੈ। ਅੱਛਾ, ਹੁਣ ਤਾਂ ਇਹ ਮੈਨੂੰ ਲੱਗਦਾ ਦੂਸਰੇ ਕੈਂਡੀਡੇਟਾਂ ਨੂੰ ਵਕਤ ਪੈ ਗਿਆ ਹੋਣਾ ਨਾ ਜਦੋਂ ਨੀਟੂ ਸ਼ਟਰ।
ਭਾਈ ਸਵੇਰੇ ਪਰਸੋਂ ਅੱਜ ਮੈਂ ਫੋਨ ਭਰਿਆ ਕਈ ਅਫਸਰਾਂ ਦਾ ਫੋਨ, ਯਾਰ ਤੂੰ ਉੱਥੇ ਪਰ ਤੇਰਾ ਦਿਮਾਗ ਖਰਾਬ, ਤੂੰ ਹਾਰ ਜਾਏਗਾ। ਯਾਰ ਮੈਂ ਹਾਰ ਜਾਊਂਗਾ ਫਿਰ ਕੀ ਹੋਊਗਾ? ਕੋਈ ਸਮਾਨ ਡਿੱਗ ਚੱਲਿਆ। ਨਹੀਂ ਨਹੀਂ, ਤੂੰ ਆਪਣੇ ਬੱਚਿਆਂ ਨੂੰ ਪਾਣੀ ਪਾਉਣ ਦਾ ਇਹ ਨਹੀਂ। ਮੈਂ ਕਿਹਾ ਯਾਰ ਜੇ ਤੈਨੂੰ ਬਹੁਤਾ ਦੁੱਖ ਲੱਗਦਾ, ਮੈਨੂੰ ਕੋਈ ਦੁਕਾਨ ਖੋਲ ਦੇ, ਮੈਨੂੰ ਜੂਸ ਦੀ ਰੇਹੜੀ ਲਾ ਦੇ, ਮੈਨੂੰ ਕੋਈ ਕੰਮ ਕਰਾ ਦੇ, ਮੈਂ ਕੰਮ ਕਰ ਲਾ। ਤੂੰ ਮੈਨੂੰ ਗੱਲਾਂ, ਤੂੰ ਭਾਸ਼ਣ ਦੇਣ ਡਿਆ ਮੈਨੂੰ ਵੀ ਤੂੰ ਹਾਰ ਜਾਣਾ, ਤੂੰ ਜਿੱਤ ਜਾਣਾ, ਤੈਨੂੰ ਕੀ?
ਇਸ ਟਾਈਮ ਸਾਰੀਆਂ ਪਾਰਟੀਆਂ ਨੂੰ ਵਕਤ ਪਿਆ ਭਾਜੀ, ਜਦੋਂ ਮੈਂ ਇਹਨਾਂ ਨਾ
ਪਰ ਮੈਨੂੰ ਇੱਕ ਗੱਲ ਮੈਂ ਤੁਹਾਡੇ ਨਾਲ ਮੰਨਦਾ, ਜਿਹੜਾ ਆਪਣੇ ਦੇਸ਼, ਉਹ ਸੌਰੀ, ਆਪਣੇ ਪੰਜਾਬ ਦਾ ਮੁੱਖ ਮੰਤਰੀ ਹੈ ਨਾ, ਉਹ ਵੀ ਇੱਕ ਕਲਾਕਾਰ ਸੀਗਾ।
ਹਾਂ,
ਇੱਕ ਹਾਂ, ਤੁਹਾਡੇ ਵਰਗਾ ਹੀ ਸੀਗਾ, ਪਰ ਉਹ ਚਲੋ ਉਹਦੀ ਕਲਾਕਾਰੀ ਥੋੜੀ ਜਿਹੀ ਵੱਖਰੀ ਸੀ।
ਮੇਰੇ ਵਰਗਾ ਸੀਗਾ, ਮੇਰੇ ਵਰਗਾ ਸੀ। ਨਹੀਂ, ਸਲੂਟ ਆ ਉਹਨੂੰ ਜੀ, ਉਹਨੇ ਮੇਰਾ ਕਈ ਵਾਰੀ ਨਾਮ ਲਿਆ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਮਾਨ ਜੀ ਨੇ ਹਮੇਸ਼ਾ ਕਈ ਵਾਰੀ ਕਿਹਾ, ਕਿਉਂਕਿ ਜਲੰਧਰ ਸ਼ਹਿਰ ਦੇ ਵਿੱਚ ਨਾ ਵੋਟਾਂ ਪਈਆਂ ਸੀਗੀਆਂ, ਪਹਿਲੇ ਤੇ ਸੀਗੀ ਆਮ ਆਦਮੀ ਪਾਰਟੀ, ਦੂਜੇ ਤੇ ਕਾਂਗਰਸ, ਤੀਜੇ ਤੇ ਸੀਗੀ ਅਕਾਲੀ ਦਲ, ਚੌਥੇ ਨੰਬਰ ਤੇ ਨੀਟੂ ਸ਼ਟਰਾਂ ਵਾਲਾ। ਪੰਤਾਲੀ ਸੌ ਨੜਿਨਵੇਂ ਪੰਤਾਲੀ ਸੌ ਨੜਿਨਵੇਂ ਵੋਟਾਂ ਲੈ ਗਿਆ ਸੀਗਾ ਉਸ ਟਾਈਮ ਤੇ ਮੈਂ, ਮੈਨੂੰ ਅੱਜ ਵੀ ਯਾਦ ਆ, ਪੰਤਾਲੀ ਸੌ ਨੜਿਨਵੇਂ ਵੋਟਾਂ ਲੈ ਗਿਆ ਸੀਗਾ। ਤੇ ਭਗਵੰਤ ਮਾਨ ਜੀ ਨੇ ਕਿਹਾ ਸੀਗਾ ਕਿ ਪਹਿਲੇ ਤੇ ਆਮ ਆਦਮੀ, ਦੂਜੇ ਤੇ ਕਾਂਗਰਸ, ਤੇ ਚਲੋ ਕਹਿੰਦੇ ਵੀ ਨੀਟੂ ਸ਼ਟਰਾਂ ਵਾਲੇ ਤਾਂ ਅਸੀਂ ਉੱਤੇ ਹੀ ਆ, ਅਕਾਲੀ ਦਲ ਵਾਲਾ ਕਹਿੰਦੇ ਆ
ਲੈ ਅੱਛਾ ਨੀਟੂ ਨੀਟੂ ਜੀ, ਇਲੈਕਸ਼ਨ 'ਚ ਇੱਕ ਆਰੋਪ ਲੱਗਦੇ ਨੇ ਤੁਹਾਡੇ ਵਰਗੇ ਲੀਡਰਾਂ ਤੇ, ਸ਼ਰਾਬ ਇਹ ਵੰਡਦੇ ਨੇ, ਚਿੱਟਾ ਇਹ, ਸੌਰੀ ਚਿੱਟਾ ਨਹੀਂ, ਭੁੱਕੀ ਇਹ ਵੰਡਦੇ ਨੇ, ਪੈਸੇ ਇਹ ਵੰਡਦੇ ਨੇ।
ਬੜੇ ਜੀ। ਹੂੰ
ਹੈ ਤੁਸੀਂ, ਤੁਹਾਨੂੰ ਲੱਗਦਾ ਕਿ ਤੁਹਾਡੇ ਵਰਗੇ ਲੀਡਰ ਤਾਂ ਬਣ ਸਕਦੇ ਨੇ?
ਅਸੀਂ ਬਣ ਸਕਦੇ ਹਾਂ। ਪੁੱਛੋ ਕੀ ਵੰਡਾਂਗੇ, ਪੁੱਛੋ ਕੀ ਵੰਡਾਂਗੇ?
ਇਹ ਕੀ ਵੰਡੋ, ਕੀ ਵੰਡੋਗੇ?
ਦਿਲਾਸਾ,
ਦਿਲਾਸਾ ਇਹ ਰੱਖ ਲਿਓ ਆਪਣੇ ਕੋਲ, ਹੌਸਲਾ ਰੱਖ ਲਿਓ।
ਹੌਸਲਾ, ਇਹ ਹੌਸਲਾ ਦਿਲਾਸਾ ਦੋ ਚੀਜ਼ਾਂ ਐਸੀਆਂ ਜ਼ਿੰਦਗੀ।
ਹੋਰ ਉਹ ਕੀ ਗੱਲ, ਲੁਧਿਆਣੇ ਵਾਲੇ ਕੋਲ ਬਹੁਤ ਹੈ, ਜੋ ਤੁਸੀਂ ਵੰਡਣਾ ਉਹ ਬਹੁਤ ਹੈ ਜੀ।
ਉਹ ਗੱਲ ਭਰਾਵਾ ਮੇਰੀ ਗੱਲ ਤੇ ਸੁਣ ਲੈ, ਨੌ ਵਾਰੀ ਮੈਂ ਹਾਰ ਗਿਆ, ਦਸਵੀਂ ਵਾਰੀ ਫੇਰ ਮੈਂ ਫਾਰਮ ਭਰਤੇ, ਮੈਂ ਹਾਰਿਆ, ਸਰਕਾਰ ਦੇ ਖਾਤੇ ਹਾਰ ਗਿਆ, ਪਰ ਮੈਂ ਮੇਰੀ ਇੱਕ ਨਾ ਇੱਕ ਦਿਨ ਜਿੱਤ ਪੱਕੀ ਹੋਊਗੀ।
ਹੋਰ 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 ਦੱਸੋ।
ਔਰ ਇਹ ਉਹ ਜਿੱਤ ਐਤਕੀ ਆ,
ਚਲੋ ਬਿਲਕੁਲ ਬਿਲਕੁਲ ਨੀਟੂ ਜੀ, ਇਹ ਬਿਲਕੁਲ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ, ਬਹੁਤ ਵਧੀਆ ਲੱਗਿਆ। ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟਸ ਕਰਿਓ। ਲੋਕਤੰਤਰ ਹੈ, ਲੋਕਤੰਤਰ ਹਰ ਬੰਦੇ ਨੂੰ ਅਧਿਕਾਰ ਹੈ ਕਿ ਉਹ ਇਲੈਕਸ਼ਨ ਲੜ ਸਕਦਾ ਹੈ। ਤੁਸੀਂ ਵੀ ਲੜ ਸਕਦੇ ਹੋ ਅਗਰ ਤੁਸੀਂ ਕੈਪੇਬਲ ਹੋ ਜਾਂ ਤੁਸੀਂ ਚਾਹੁੰਦੇ ਹੋ। ਬਿਲਕੁਲ ਜੀ, ਇੱਕ ਇਹਨਾਂ ਦੀ ਹਿੰਮਤ ਦੀ ਅਸੀਂ ਦਾਤ ਦਿੰਨੇ ਆ। ਭਾਵੇਂ ਕੁਝ ਨਾ ਹੋਵੇ, ਹੌਸਲਾ ਬਹੁਤ ਹੈ ਇਹਨਾਂ ਕੋ। ਭਾਵੇਂ ਕੁਝ ਨਾ ਹੋਵੇ, ਇੱਕ ਦ੍ਰਿੜ ਨਿਸ਼ਚੈ ਬਹੁਤ ਹੈ ਇਹਨਾਂ ਕੋ। ਭਾਵੇਂ ਕੁਝ ਨਾ ਹੋਵੇ, ਨਹੀਂ ਆ ਨਾ ਰੱਖੋ, ਇਹ ਗਲਤ ਇਸ਼ਾਰਾ।
ਖਲੀ ਦੇ ਰਿੰਗ 'ਚ ਵੀ ਗਿਆ ਸੀ।
ਭਾਵੇਂ ਕੁਝ ਨਾ ਹੋਵੇ, ਸੋਚ ਵੀ ਬਹੁਤ ਹੈ ਲੋਕੋ।
ਆਹ ਵੇਖੋ ਨਾ, ਬਾਂਹ ਟੁੱਟੀ ਗਈ ਮੇਰੀ, ਬਾਂਹ ਟੁੱਟ ਗਈ, ਮੈਂ ਕਿਹਾ ਖਲੀ ਦੇ
ਸੌਰੀ, ਉਹ ਤਾਂ ਇੱਕ ਜਿੱਤ ਦਾ ਨਿਸ਼ਾਨ।
ਨਹੀਂ, ਆਹ ਦੇਖੋ,
ਅੱਛਾ ਨੀਟੂ ਜਿੰਦਾਬਾਦ।
ਨਹੀਂ ਮੈਂ ਗਲਤ ਨਹੀਂ, ਮੇਰੀ ਬਾਂਹ ਟੁੱਟ ਗਈ ਸੀ ਖਲੀ ਦੇ ਰਿੰਗ 'ਚ, ਮੈਂ ਫਿਰ ਵੀ ਹੌਸਲਾ ਨਹੀਂ।
ਆ ਬਾਂਹ ਟੁੱਟੀ ਸੀ, ਸੌਰੀ, ਇਹਨਾਂ ਨੇ ਕਿਹਾ ਬਾਂਹ ਟੁੱਟੀ ਸੀ ਇਹਨਾਂ ਦੀ। ਆ ਦੇਖੋ, ਇਹ ਗਲਤ ਨਾ ਸ਼ਬਦ ਸਮਝੋ, ਇਹ ਬਾਂਹ ਟੁੱਟੀ ਸੀ।
ਦੇਖੋ, ਆਹ ਦੇਖੋ, ਆਹ ਦੇਖੋ,
ਤੇ ਬਿਲਕੁਲ ਵੀ ਅਸੀਂ ਵੀ ਇਹਨਾਂ ਦੇ ਨਾਲ ਆ, ਅਸੀਂ ਇਹਨਾਂ ਦੀ ਫ੍ਰੀ, ਅਸੀਂ ਨਾ ਚੁਣਾਵ ਦੇ ਟਾਈਮ ਮਾੜਾ ਮੋਟਾ ਉਹ ਇਹ ਉਧਰ ਦੀ ਗੱਲ ਨਹੀਂ, ਲੇਕਿਨ ਅਸੀਂ ਇਹਨਾਂ ਦੇ ਨਾਲ ਆ। ਅਸੀਂ ਸੋਚਦੇ ਆ ਕਿ ਆਉਣ ਵਾਲੇ ਟਾਈਮ ਤੇ ਬਿਲਕੁਲ ਆਪਾਂ ਵੋਟ ਨਹੀਂ ਪਾਵਾਂਗੇ।
ਤੁਸੀਂ ਮੇਰੇ ਨਾਲ ਹੋ, ਫਿਰ ਫਿਰ ਦੇ ਨਾਲ ਕਰ, ਫਿਰ ਨਾਲ ਨਾਲ ਹੋ, ਤੁਹਾਡੀ ਵੋਟ ਤੇ ਚਾਹੀਦੀ ਹੈ ਮੈਨੂੰ, ਜੇ ਵੋਟ ਨਹੀਂ ਤੇ ਤੁਸੀਂ ਵੀ ਨਹੀਂ।
ਨਹੀਂ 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 ਨਹੀਂ, ਸਾਡਾ ਪਿਆਰ ਤੁਹਾਡੇ ਨਾਲ ਹੈ, ਸਾਡਾ ਪਿਆਰ ਤੁਹਾਡੇ ਨਾਲ।
ਪਿਆਰ ਨੂੰ ਪਿਆਰ ਨੂੰ ਮੈਂ ਕਿਹਨੂੰ ਦਿਖਾਵਾਂ? ਸਰਕਾਰ ਨੇ ਦੇਖਣਾ ਨਹੀਂ ਮੇਰਾ ਪਿਆਰ। ਤੁਹਾਡਾ ਪਿਆਰ ਤੁਹਾਨੂੰ ਮੁਬਾਰਕ, ਮੇਰੀ ਵੋਟ ਮੈਨੂੰ ਮੁਬਾਰਕ।
ਨਹੀਂ ਨੀਟੂ ਜੀ ਨੇ ਸਾਡਾ ਪਿਆਰ ਹੈ। ਜੇ ਅਗਰ ਤੁਹਾਡਾ ਪਿਆਰ ਹੈ ਤਾਂ ਵੋਟ ਪਾਣੀ ਨਾ ਪਾਣੀ ਤੁਹਾਡਾ ਮਤ ਮਤ ਦਾ ਪਾਣੀ ਹੈ, ਪਾਣੀ ਪਾ ਦਿਓ ਯਾਰ, ਇੱਕ ਵਾਰ ਜਿਤਾ ਦਿਓ, ਆਪਣੇ ਲੀਡਰ ਨੂੰ ਵੀ ਪਤਾ ਲੱਗੇ।
ਐਦਾਂ ਕਿਉਂ ਵੋਟ ਪਾਉਣੀ ਹੈ? ਪਾਉਣੀ ਆ, ਪਾਉਣੀ
ਪਰ ਔਖਾ ਹੀ ਹੈ ਜਿੱਤਣਾ, ਲੇਕਿਨ ਫਿਰ ਵੀ ਪਾ ਦਿਓ।
ਜਿਤਾ ਦਿਓ।
ਬਿਲਕੁਲ ਜੀ, ਸਤਿ ਸ੍ਰੀ ਅਕਾਲ। ਪ੍ਰੋਗਰਾਮ ਲੱਗਿਆ ਤੇ ਬਿਲਕੁਲ ਪ੍ਰੋਗਰਾਮ ਦੇ ਵਿਚਾਰ ਸਾਂਝਾ ਸਾਂਝੀ ਕਰਿਓ। ਸਤਿ ਸ੍ਰੀ ਅਕਾਲ।